ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਨੇੜੇ ਪਿੰਡ ਇਹਦੇ ਬਲਾਸਪੁਰ ਵੀ ਹੈ, ਭਾਗੀਕੇ ਤੇ ਨਿਹਾਲ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇਹਦੇ ਕੋਲ ਪਸ਼ੂ ਹੁੰਦੇ ਆ ਵਿਕਰੀ ਵਾਲੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹ ਗਾਂ, ਇੱਕ ਇਹ ਵਹਿੜ ਜਿਹੜੀ ਉਹ ਬਾਈ ਨੇ ਵਿਕਾਊ ਕੀਤੀ ਹੈ, ਤਾਜੀ ਸੂਈ ਵੀ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ, ਸੋ ਤੁਸੀਂ ਆ ਕੇ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਦੇ ਨਾਲ ਤੁਸੀਂ ਖਰੀਦੋਗੇ। ਆਓ ਡਿਟੇਲ ਪੁੱਛੀਏ, ਬਾਅਦ ਚ ਆਪਾਂ ਇਹਨੂੰ ਤੋਰ ਕੇ ਤੁਹਾਨੂੰ ਦਿਖਾਵਾਂਗੇ। ਇੱਕ ਹੀ ਨਗ ਇਸ ਵੀਡੀਓ ਦੌਰਾਨ ਤੁਹਾਨੂੰ ਜਿਹੜਾ ਉਹ ਦਿਖਾਉਣਾ। ਬਿੰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ ਬਾਈ, ਅੱਜ ਆਪਾਂ ਇੱਕ ਗਾਂ ਹੀ ਦਿਖਾ ਰਹੇ ਹਾਂ।
ਹਾਂ ਬਾਈ ਜਗਜੀਤ, ਇਹ ਆਪਣੇ ਘਰ ਦੀ ਵਹਿੜ ਆ ਬਾਈ, ਦੂਜਾ ਸੂਆ ਸੂਈ ਆ, ਮੂੰਹ ਚੋਂ ਵੀ ਛੇ ਦੰਦ ਆ। ਪਹਿਲਾ ਸੂਆ ਇੱਕ ਸੂਆ ਆਪਾਂ ਘਰੇ ਚੋਈ ਆ ਇਹ।
ਠੀਕ ਹੈ।
ਜਿਹੜੇ ਵੀਰ ਆਪਣੇ ਘਰੇ ਆਉਂਦੇ ਆ ਉਹਨਾਂ ਨੂੰ ਤਾਂ ਸਾਰਿਆਂ ਨੂੰ ਹੀ ਪਤਾ ਵੀ ਆਪਣੇ ਘਰ ਦੀ ਆ ਵਹਿੜ। ਥੋੜਾ ਜਿਹਾ ਓਪਰਾ ਜਿਹਾ ਵੀ ਤਾਂ ਹੀ ਕਰਦੀ ਆ ਇਹ। ਆਪਾਂ ਮਾਲ ਹੁਣ ਇੱਧਰ ਤਾਂ ਘੱਟ ਹੀ ਲਿਆਂਦਾ, ਘਰੇ ਕੰਮ ਚੱਲਦਾ ਕਰਕੇ ਉਧਰ ਹੀ ਹੁੰਦੇ ਸੀਗੇ ਪਸ਼ੂ, ਮਈਆਂ ਵੀ ਉਧਰ ਹੀ ਆ।
ਹੁਣ ਇਹ ਫਿਰ ਬਾਹਰ ਬੰਨ੍ਹ ਲਈ ਕਰਕੇ?
ਹਾਂ, ਬਾਹਰ ਬੰਨ੍ਹ ਲਈ ਕਰਕੇ ਬਾਈ ਉਹਨਾਂ ਪਸ਼ੂਆਂ ਦਾ ਜ਼ਿਆਦਾ ਕਰਦੀ ਆ ਇਹ।
ਠੀਕ ਹੈ, ਇਹ ਕਦੋਂ ਸੂਈ ਹੈ, ਕਿੰਨੇ ਦਿਨ ਹੋ ਗਏ ਅੱਜ ਇਹਨੂੰ?
ਇਹ ਬਾਈ ਕੱਲ ਦੁਪਹਿਰ ਦੀ ਸੂਈ ਵੀ ਆ ਜਗਜੀਤ।
ਕੱਲ ਦੁਪਹਿਰ ਦੀ?
ਹਾਂਜੀ ਬਾਈ।
ਠੀਕ ਹੈ। ਅੱਛਾ ਬਲਵਿੰਦਰ ਬਾਈ, ਕੀ ਇਹਦੀ ਡਿਮਾਂਡ ਰਹੂ ਤੇ ਪਹਿਲੇ ਸੂਏ ਦਾ ਦੁੱਧ ਇਹਦਾ ਕੀ ਰਿਹਾ?
ਪਹਿਲੇ ਸੂਏ ਦਾ 32-33 ਕਿਲੋ ਦੁੱਧ ਜਗਜੀਤ ਆਪਾਂ ਚੋਇਆ, ਹੱਥੀਂ ਚਵਾਈ ਤੇ ਚੋਈ ਆ ਬਾਈ। ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਮਸ਼ੀਨ ਦੀ ਲੋੜ ਨਹੀਂ, ਹੱਥੀਂ ਚਵਾਈ ਤੇ 32-33 ਕਿਲੋ ਦੁੱਧ ਚੋਇਆ।
ਠੀਕ ਹੈ।
ਐਤਕੀਂ ਦੁੱਧ ਉਦੋਂ ਪਲੱਸ ਦੇਣਾ ਚਾਹੀਦਾ, ਬਾਕੀ ਦੁੱਧ ਅਗਲੇ ਦੀ ਸੇਵਾ ਦਾ ਹੁੰਦਾ। ਆਪਣੇ ਘਰੇ 30 ਕਿਲੋ ਤੋਂ ਬਾਹਰ ਬਾਹਰ ਦੁੱਧ ਦਿੱਤਾ ਇਹਨੇ। ਮੂੰਹ ਚੋਂ ਛੇ ਦੰਦ ਆ, ਕੋਈ ਵੀ ਵੀਰ ਪੱਟ ਕੇ ਦੇਖ ਸਕਦਾ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਜਗਜੀਤ ਮੁੱਲ ਤਾਂ ਜਿੰਨਾ ਮਰਜ਼ੀ ਕਰੀ ਜਾਈਏ ਬਾਈ, 1,55,000 ਦੀ ਜੈਸ ਨੋ ਦੇਵਾਂਗੇ।
ਤੋਰ ਦਈਏ ਇਹਨੂੰ?
ਹਾਂ ਬਾਈ, ਤੋਰ ਦਿੰਨੇ।
ਦੋਸਤੋ, 1,55,000 ਦੀ, ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਕੱਲ ਦੁਪਹਿਰ ਦੀ ਸੂਈ ਹੈ ਤੇ ਅੱਜ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ। ਹਵਾਨਾ ਫਿਟਿੰਗ ਵਾਲਾ ਹੈ, ਭਲੂਣ ਧੁੰਨੀ ਤੇ ਤੁਹਾਨੂੰ ਇਹਦੇ ਪੂਰੀ ਦਿਸੂਗੀ ਹਜੇ, ਕਿਉਂਕਿ ਤਾਜੀ ਸੂਈ ਵੀ ਹੈ। ਹਵਾਨੇ ਤੇ ਵੀ ਥੋੜੀ ਥੋੜੀ ਭਲੂਣ ਹੈਗੀ ਹੈ। ਸੋ ਅੱਗੇ ਧੁੰਨੀ ਤੇ ਭਲੂਣ ਵੀ ਤੁਸੀਂ ਦੇਖ ਸਕਦੇ ਹੋ। ਬਿਲਕੁਲ ਤਾਜੀ ਸੂਈ ਵੀ ਇਹ ਗਾਂ ਫੋਰ ਸੇਲ, ਦੂਜਾ ਸੂਆ, ਛੇ ਦੰਦ ਦਾ ਬਾਈ ਦੱਸਦਾ। ਤੇ ਇਹ ਇਸ ਵੀਰ ਦੇ ਘਰ ਦੀ ਹੈ। ਘਰ ਦੀ ਮਤਲਬ ਇਸ ਤਰੀਕੇ ਨਾਲ ਵੀ ਪਹਿਲਾ ਸੂਆ ਇਹਨੂੰ ਇਹਨੇ ਘਰੇ ਚੋਇਆ, ਐਤਕੀਂ ਇਹ ਦੂਜਾ ਸੂਆ ਸੂਈ ਹੈ। ਸੋ ਚੋਈ ਵੀਰ ਨੇ ਹੱਥੀਂ ਆ ਆਪਦੇ, ਪਰ ਇਸ ਟਾਈਮ ਥੋੜੀ ਜਿਹੀ ਭਲੂਣ ਥਣਾਂ ਦੇ ਉੱਤੇ ਵੀ ਹੈਗੀ ਹੈ। ਬਾਕੀ ਤੁਸੀਂ ਪਾਸ ਕੋਲ ਆ ਕੇ ਕਰ ਲਓਗੇ। ਅੰਦਰ ਮਿਸਤਰੀ ਬਾਈ ਦੇ ਲੱਗੇ ਹੋਏ ਆ, ਉਹਦੇ ਕਰਕੇ ਜਗ੍ਹਾ ਤੰਗ ਆ, ਤਾਂ ਹੀ ਪਸ਼ੂ ਵਪਾਰ 'ਚ ਘੱਟ ਆ ਰਹੇ ਆ। ਸੋ ਇਸ ਵੀਡੀਓ 'ਚ ਤੁਹਾਨੂੰ ਇਹ ਵਹਿੜ ਫਿਰ ਤੋਰਦੀ ਬਾਈ, ਇੱਕ ਵਾਰ ਦਿਖਾਉਣੀ ਆ ਦੋਸਤੋ, ਜਿਹਨੂੰ ਚੰਗੀ ਲੱਗੇ ਤਾਂ ਬਾਈ ਨਾਲ ਕਾਲ ਕਰ ਸਕਦੇ ਹੋ। 1,55,000 ਰੇਟ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਸੋਹਣੇ ਬੱਚੇ ਪਾਊਗੀ, ਰੰਗ ਰੂਪ ਚੰਗਾ, ਢਾਂਚਾ ਚੰਗਾ। ਸੋ ਸਟਰਕਚਰ ਫੇਰ ਇਹਦਾ ਦੇਖ ਲਓ।
ਸੋ ਅੱਜ ਦੀ ਇਸ ਵੀਡੀਓ 'ਚ ਦੋਸਤੋ ਇਹ ਇੱਕ ਹੀ ਗਾਂ, ਇੱਕ ਹੀ ਵਹਿੜ ਤੁਹਾਨੂੰ ਦਿਖਾਉਣੀ ਸੀਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਭਲੂਣ ਦੀ ਗੱਲ ਕੀਤੀ ਸੀ ਦੋਸਤੋ, ਤਾਂ ਧੁੰਨੀ ਤੇ ਤੁਹਾਨੂੰ ਭਲੂਣ ਨਜ਼ਰ ਆਊਗੀ। ਬਾਕੀ ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।